ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ ਵੀਰ ਭੈਣ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸ਼ਾਮ ਦੇ ਤਿੰਨ ਵੱਜ ਗਏ ਨੇ, ਦੁਪਹਿਰ ਹੀ ਹੈ ਹਜੇ ਤਾਂ। ਤੇ ਮੈਂ ਨਾ ਥੋੜਾ ਜਿਹਾ ਸਮਾਨ ਲੈਣ ਬਾਜ਼ਾਰ ਚੱਲੀ ਸੀ। ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਾਂ, ਤੇ ਨਾਲੇ ਮੈਂ ਦਵਾਈ ਵੀ ਲੈ ਕੇ ਆਣੀ ਤੇ ਬੱਚਿਆਂ ਵਾਸਤੇ ਸ਼ੂਜ਼ ਵਗੈਰਾ ਵੀ ਲੈ ਕੇ ਆਣੇ। ਤੇ ਅੱਜ ਜੈਸਮੀਨ ਉਹਨਾਂ ਨੇ ਨਾ ਉਹਨਾਂ ਦੀ ਫਰੈਂਡ ਦਾ ਬਰਥਡੇ ਹੈ, ਸਾਡੇ ਕੋਲ ਹੀ ਹੈ ਘਰ, ਉਹਦੇ ਵਾਸਤੇ ਗਿਫਟ ਵੀ ਲੈ ਕੇ ਆਣਾ। ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅਗਰ ਮੇਰੇ ਤੋਂ ਬਾਜ਼ਾਰ 'ਚ ਕੋਈ ਕਲਿੱਪ ਲਿਆ ਹੋਗੀ ਤੇ ਮੈਂ ਤੁਹਾਡੇ ਜ਼ਰੂਰ ਐਡ ਕਰੂੰਗੀ, ਅਗਰ ਨਾ ਲਿਆ ਹੋਈ ਤੇ ਇੱਥੇ ਆ ਕੇ ਮੈਂ ਤੁਹਾਨੂੰ ਸਮਾਨ ਦਿਖਾ ਦੂੰਗੀ ਕਿਹੜਾ ਕਿਹੜਾ ਲੈਣਾ। ਤੇ ਹੁਣ ਅਸੀਂ ਬਾਜ਼ਾਰ ਚੱਲਦੇ ਹਾਂ। ਆ ਦੇਖ ਲਓ, ਇਹ ਦੋਨੋਂ ਜਿਹੜੇ ਇੱਕ ਅਮਰੂਦ ਦੇ ਪਿੱਛੇ ਲੜੀ ਲੜੀ ਜਾਂਦੇ ਪਏ।
ਲਿਆ ਲੈ ਲੈ ਡੱਬਾ ਲਿਆ। ਦੇ ਦੇ ਯਾਰ ਇੱਕ ਗੱਚ,
ਚਲੋ ਲੇਟ ਹੋ ਗਏ ਦੱਸ।
ਇੱਕ ਗੱਚ, ਇੱਕ ਗੱਚ ਦੇ ਦੇ ਯਾਰ, ਕਹੀਂ ਨਾ ਦੇ ਦੇ ਤਾਂ ਦੇ।
ਤਿੰਨੇ ਖਾਵਾਂਗੇ, ਤਿੰਨੇ ਖਾਵਾਂਗੇ।
ਆਹ ਸਾਲਾ ਲੈ ਕੇ ਵੀ ਨਹੀਂ ਜਾਣਾ ਫਿਰ।
ਤੁਸੀਂ ਕਿਆ ਬੱਚੇ ਬਣਾ
ਐਸੇ ਕੋਈ ਜ਼ਰੂਰੀ ਵੀ ਨਹੀਂ ਤੇਰੇ ਬੂਟਾ ਲੈ ਸਿਆਲ ਨਹੀਂ ਆਇਆ ਹੈ।
ਗੱਗੀ ਦੇ ਦੇ ਪਰਾਂ। ਗੱਗੀ ਗੱਗੀ ਵੀ ਨਹੀਂ ਘੱਟ ਹੈਗਾ। ਗੱਗੀ ਤੈਨੂੰ ਮੇਰੀ ਸੌਂ ਲੱਗੇ ਦੇ ਦੇ।
ਐਦਾਂ ਕੱਚੀ ਮਾਰ ਦੇਣੀ ਮੈਂ ਲਿਆ।
ਅਮਰੂਦ ਹੀ ਹੈ ਇੱਕ।
ਆਹ ਦੇ ਦੂਏ ਇੱਕ ਕੱਚੀ ਮਾਰ ਦੇ।
ਅਸੀਂ ਬਾਜ਼ਾਰ ਪਹੁੰਚ ਗਏ। ਆਹ ਦੇਖ ਕਿੰਨਾ ਖਲਾਰਾ ਪਾਇਆ ਵਾ। ਹਾਏ ਹਾਏ, ਆ ਕੱਪੜੇ ਖੋਲ ਕੇ ਕਿਹਨੇ ਸਿੱਟੇ ਇੱਥੇ?
ਮੈਂ ਸਿੱਟੇ, ਗੱਗੀ ਨੇ ਸਿੱਟੇ।
ਹਾਂ,
ਤੂੰ ਦੇਖ ਜਾ ਨੂੰ ਪੈਰ ਚ ਪਾ ਦੇ।
ਇੱਕ ਸੈਕਿੰਡ।
ਲੈ ਘਰ ਦਾ ਤਾਂ ਕੱਢਿਆ ਪਿਆ ਜਲੂਸ।
ਸੂਟ ਐ ਸੀਣੇ ਵਾਲੇ। ਮੈਂ ਬਾਜ਼ਾਰ ਤੋਂ ਆ ਗਈ ਸੀਗੀ। ਬਾਜ਼ਾਰ 'ਚ ਮੇਰੇ ਤੋਂ ਨਾ ਕਲਿੱਪ ਤਾਂ ਨਹੀਂ ਲਿੱਤੀ ਗਈ, ਇੱਕ ਜਗ੍ਹਾ ਤਾਂ ਮੈਂ ਛੋਟੀ ਜਿਹੀ ਬਿਲਕੁਲ ਕਲਿੱਪ ਲਿੱਤੀ ਸੀਗੀ, ਪਰ ਅਸੀਂ ਇੱਕ ਦੁਕਾਨ ਤੋਂ ਹੀ ਮਤਲਬ ਸਮਾਨ ਲਿਆ ਸੀ। ਇੱਕ ਸ਼ੂਜ਼ ਲੈਣੇ ਸੀਗੇ ਤੇ ਸਬਜ਼ੀਆਂ ਵਗੈਰਾ ਲੈਣੀਆਂ ਸੀਗੀਆਂ। ਤੇ ਮੈਂ ਤੁਹਾਨੂੰ ਆਪਣਾ ਸਮਾਨ ਦਿਖਾ ਦਿੰਦੀ ਹਾਂ ਕਿ ਕੀ ਕੀ ਲਿਆ। ਤੇ ਇੱਕ ਤਾਂ ਆਹ ਵਾਲੇ ਸ਼ੂਜ਼ ਲਏ ਨੇ ਜੈਸਮੀਨ ਵਾਸਤੇ। ਹੁਣ ਇਹ ਮੈਂ ਨਾ ਆਪਣੇ ਨਾਪ ਦੇ ਲਿੱਤੇ ਸੀਗੇ ਸਾਈਜ਼ ਦੇ, ਪਰ ਇਹ ਵੀ ਜੈਸਮੀਨ ਦੇ ਛੋਟੇ ਆ, ਇਹਦੇ ਪੈਰ ਹੀ ਬਹੁਤ ਬੜੇ ਨੇ ਤੇ ਇਹ ਵੀ ਛੋਟੇ ਨੇ। ਹੁਣ ਕੱਲ੍ਹ ਨੂੰ ਇਹਦੇ ਵਿੱਚ ਨਾ ਬੜਾ ਸਾਈਜ਼ ਲੈ ਕੇ ਆਵਾਂਗੇ। ਤੇ ਇਹਨੂੰ ਅਸੀਂ ਪਾਸੇ ਕਰ ਦਿੰਨੇ ਆ।
ਗੱਗੂ ਨੇ ਆਪਣੇ ਸ਼ੂਜ਼ ਪਾਏ ਹੋਏ ਨੇ ਤੇ ਮੈਂ ਵੀ ਲਏ ਨੇ ਆਹ ਵਾਲੇ ਸ਼ੂਜ਼ ਘਰ ਪਾਉਣ ਵਾਸਤੇ। ਮੈਂ ਆਹ ਵਾਲੇ ਬਲੈਕ ਕਲਰ 'ਚ ਲਏ ਨੇ ਤੇ ਕਿਉਂਕਿ ਮੇਰੇ ਕੋਲ ਵੀ ਹੈ ਨਹੀਂ ਸੀਗੇ ਪਹਿਲਾਂ, ਦੋ ਸਾਲ ਚਲਾਏ ਨੇ, ਠੀਕ ਆ। ਤੇ ਆਹ ਮੇਰੇ ਵਾਲੇ ਡੱਬਾ ਹੋ ਗਿਆ ਇੱਕ ਗੱਗੀ ਵਾਲੇ ਗੱਗੀ ਵਾਲੇ ਵੀ ਮੈਂ ਤੁਹਾਨੂੰ ਬਾਅਦ ਚ ਦਿਖਾ ਦੂੰਗੀ। ਤੇ ਮੈਂ ਆਹ ਵਾਲਾ ਇੱਕ ਲਿਆ ਆਪਣੇ ਵਾਸਤੇ ਚਾਹ ਪੀਣ ਲਈ ਕੱਪ, ਤੇ ਮੇਰੇ ਕੋਲ ਪਹਿਲਾਂ ਸੀਗਾ ਪਰ ਉਹ ਜੈਸਮੀਨ ਨੇ ਭੰਨ ਦਿੱਤਾ ਸੀਗਾ। ਜੈਸਮੀਨ ਤੈਂ ਭੰਨਿਆ ਸੀ ਕਿ ਗੱਗੀ?
ਤੁਸੀਂ ਭੰਨਿਆ ਸੀਗਾ ਮੰਮਾ ਸ਼ੈਲਫ ਦੇ ਮਾਰ ਕੇ, ਬਲੈਕ ਵਾਲਾ।
ਨਹੀਂ ਜੀ, ਮੈਂ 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 ਸ਼ੈਲਫ ਦੇ ਭਾਂਡੇ ਮਾਰਦੀ
ਨਹੀਂ, ਤੁਸੀਂ ਐ ਚੱਕ ਕੇ ਉੱਪਰ ਨੂੰ ਰੱਖਣ ਲੱਗੇ, ਉਹ ਗਲਤੀ ਨਾਲ ਸ਼ੈਲਫ 'ਚ ਵੱਜਿਆ, ਉੱਪਰ ਉਹਦੇ ਨਾਲ ਵੱਜਿਆ।
ਨਹੀਂ, ਮੈਂ ਨਹੀਂ ਭੰਨਿਆ, ਇਹਨਾਂ ਨਹੀਂ ਭੰਨਿਆ, ਬਸ ਐਵੇਂ ਦਾ ਹੀ ਸੀਗਾ ਉਹ ਵੀ। ਮੈਨੂੰ ਬਲੈਕ ਕਲਰ 'ਚ ਕੱਪ ਬਹੁਤ ਜ਼ਿਆਦਾ ਪਸੰਦ ਨੇ, ਇਸ ਕਰਕੇ ਮੈਂ ਇਹ ਵਾਲਾ ਕੱਪ ਫੇਰ ਤੋਂ ਇੱਕ ਵਾਰ, ਉਹ ਜ਼ਿਆਦਾ ਵਧੀਆ ਸੀਗਾ, ਉਹਦੇ ਇੱਥੇ ਨਾ ਗੋਲਡਨ ਕਲਰ ਦੀ ਲਾਈਨ ਵੀ ਸੀਗੀ, ਹਨਾ।
ਹੂੰ।
ਤੇ ਚਲੋ ਫਿਰ ਮੈਂ ਇੱਕ ਕੱਪ ਲੈ ਕੇ ਆਈ ਹਾਂ ਤੇ ਗਿਫਟ ਲੈ ਕੇ ਆਏ ਸੀਗੇ ਕਿਉਂਕਿ ਅੱਜ ਇੱਥੇ ਸਾਡੇ ਗੁਆਂਢ 'ਚ ਨਾ ਇੱਕ ਕੁੜੀ ਦਾ ਬਰਥਡੇ ਸੀ, ਸਾਡੇ ਆਂਦੀ ਹੁੰਦੀ ਹੈ ਖੇਡਣ ਵਾਸਤੇ ਗਿੰਨੀ ਗਿੰਨੀ, ਤੇ ਉਹਦਾ ਬਰਥਡੇ ਸੀਗਾ ਤੇ ਉਹਦੇ ਵਾਸਤੇ ਗਿਫਟ ਲੈ ਕੇ ਆਏ ਸੀਗੇ ਜੈਸਮੀਨ ਔਰ ਗੱਗੀ ਦੋਨਾਂ ਦੀ ਤਰਫ ਤੇ ਅਲੱਗ-ਅਲੱਗ ਲੈ ਕੇ ਆਏ ਸੀ। ਤੇ ਆਹ ਵਾਲੀਆਂ ਮਿਰਚਾਂ ਲੈ ਕੇ ਆਈ ਆ।
ਠੀਕ ਹੈ।
ਇਹ ਨਾ ਮੈਂ ਅਚਾਰ ਪਾਉਣਾ ਸਿੱਖਣਾ ਮਿਰਚਾਂ ਦਾ, ਤੇ ਮੈਂ ਤੁਹਾਡੇ ਨਾਲ ਵੀ ਵਲੌਗ ਸ਼ੇਅਰ ਕਰੂੰਗੀ ਕੱਲ ਨੂੰ, ਠੀਕ ਆ। ਕੱਲ ਨੂੰ ਨਵਾਂ ਵਲੌਗ, ਮਤਲਬ ਕੱਲ ਨੂੰ ਵੀਡੀਓ ਬਣਾਉਂਗੀ, ਪਰਸੋਂ ਨੂੰ ਪਾ ਦੂੰਗੀ। ਤੇ ਆਹ ਵਾਲੀਆਂ ਮਿਰਚਾਂ,
ਮੈਂ ਲਾਈਫ 'ਚ ਪਹਿਲੀ ਵਾਰ ਦੇਖਿਆ ਏਡੀ ਬੜੀ ਮਿਰਚ।
ਅਚਾਰੀ ਮਿਰਚਾਂ ਤੇ ਅਦਰਕ ਵਗੈਰਾ ਲੈ ਕੇ ਆਇਆ ਤੇ ਮੇਥੀ ਵਾਲੀ ਰੋਟੀ ਬਣਾਉਣੀ ਆ ਤੇ ਉਹਦੇ ਵਾਸਤੇ ਮੇਥੀ ਔਰ ਪਿਆਜ਼ ਲੈ ਕੇ ਆਇਆ। ਤੇ ਇੰਨਾ ਕੁ ਮੈਂ ਸਮਾਨ ਲੈ ਕੇ ਆਈ ਆ। ਤੇ ਹੁਣ ਹੋ ਗਿਆ ਮੇਰੇ ਕੰਮ ਦਾ ਟਾਈਮ, ਸੂਟ ਵੀ ਮੈਂ ਸਿਲਣਾ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪੰਜ ਸੌ ਸਬਸਕ੍ਰਾਈਬਰ ਕੰਪਲੀਟ ਕਰ ਦਿੱਤੇ। ਪੰਜ ਸੌ ਤੇ ਹੁਣ ਪਾਰਟੀ ਕੀ ਕਰੂੰਗੀ ਮੈਂ? ਮੈਗੀ ਬਣਾ ਕੇ ਖਿਲਾ ਦਾਂ ਤੁਹਾਨੂੰ ਮੈਂ? ਤੇ ਹਜ਼ਾਰ ਤੇ ਅਸੀਂ ਕੇਕ ਕੱਟਾਂਗੇ, ਠੀਕ ਆ। ਜਦੋਂ ਹਜ਼ਾਰ ਨਹੀਂ, ਹਜ਼ਾਰ ਤੇ ਨਹੀਂ, ਪੰਜ ਹਜ਼ਾਰ ਤੇ ਅਸੀਂ ਕੇਕ ਕੱਟਾਂਗੇ।
ਪੰਜ ਹਜ਼ਾਰ ਹੋਣੇ ਵੀ ਹੈ ਸਾਡੇ।
ਆ ਦੇਖੋ।
ਹੋ ਹੀ ਜਾਣੇ
ਬੰਦ ਕਰ ਲੈਣਾ ਵਿੱਚ।
ਬੂਟ ਦੇ ਉਹ ਗੱਗੀ ਦੇ ਆਹ ਵਾਲੇ ਬੂਟ ਨੇ ਜਿਹੜੇ ਲੈ ਕੇ ਆਏ ਆ। ਤੇ ਆਹ ਪੰਜ ਸੌ ਦੀ ਖੁਸ਼ੀ ਵਿੱਚ ਤੁਸੀਂ ਖਾ ਲਓ, ਟਿੱਕੀਆਂ ਨੇ, ਆਲੂ ਟਿੱਕੀਆਂ। ਇਹ ਨਾ ਉਹਨਾਂ ਦੇ ਆਈਆਂ ਨੇ ਜਿਨ੍ਹਾਂ ਦੇ ਕੁੜੀ ਦਾ ਬਰਥਡੇ ਸੀ, ਉਹਨਾਂ ਦੇ ਉਹਨਾਂ ਨੇ ਗੱਗੀ ਔਰ ਜੈਸਮੀਨ ਵਾਸਤੇ ਭੇਜੀਆਂ ਤੇ ਮੈਂ ਵੀ ਟੇਸਟ ਕਰ ਰਹੀ, ਬਹੁਤ ਟੇਸਟੀ ਨੇ। ਤੇ ਹੁਣ ਤੁਸੀਂ ਮੈਂ ਰੋਟੀ ਬਣਾ ਲਵਾਂ। ਹੁਣ ਤੁਸੀਂ ਮੇਰੇ ਵਲੌਗ ਨੂੰ ਬਹੁਤ ਸਾਰਾ ਪਿਆਰ ਦੇਣਾ ਹੈ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। Thank you, ਧੰਨਵਾਦ, ਸਤਿ ਸ਼੍ਰੀ ਅਕਾਲ।